ਕੌਣ ਆ ਗਿਆ? ਅੱਗੇ ਤਾਂ ਕਦੇ ਕੋਈ ਆਇਆ ਨਹੀਂ। ਪਤਾ ਨੀ ਕੌਣ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਤਾਂ ਠੀਕ ਆ, ਤੁਸੀਂ ਕੌਣ?
ਅਸੀਂ ਤਾਂ ਨਾ ਭੈਣੇ ਘਰ ਦੇਖਦੇ ਫਿਰਦੇ ਹਾਂ, ਕੋਈ ਆਪਣੇ ਕਮਰਾ ਮਿਲ ਜੂ ਕਿਰਾਏ ਤੇ?
ਆ ਜਾ ਗਾਂਹ ਹੋ ਜਾ ਮਾੜਾ ਜਿਹਾ। ਕਿਰਾਏ ਤੇ ਕਮਰਾ?
ਹਾਂ ਭੈਣੇ।
ਕਿਰਾਏ ਤੇ ਕਮਰਾ ਭੈਣੇ ਸੋਚਿਆ ਤਾਂ ਸੀਗਾ ਮੈਂ ਦੇਣ ਨੂੰ ਕਮਰਾ ਕਿਰਾਏ ਤੇ, ਪਰ ਮੈਂ ਤੁਹਾਨੂੰ ਕਦੇ ਦੇਖਿਆ ਨਹੀਂ ਇੱਥੇ ਪਿੰਡ 'ਚ ਤਾਂ ਤੁਸੀਂ ਲੱਗਦੇ ਨਹੀਂ।
ਅਸੀਂ ਤਾਂ ਬਾਹਰੋਂ ਆ ਗਏ ਭੈਣੇ।
ਅੱਛਾ, ਬਾਹਰੋਂ ਆ। ਅੱਜ ਕੱਲ੍ਹ ਨਾ ਯਕੀਨ ਕਰਨਾ ਵੀ ਔਖਾ ਹੋ ਜਾਂਦਾ। ਪਰਿਵਾਰ 'ਚ ਕੌਣ ਕੌਣ ਆ ਤੁਹਾਡੇ?
ਅਸੀਂ ਦੋਨੇ ਜਾਣੇ ਆ ਭੈਣੇ, ਉਹ ਇਹਨਾਂ ਦੇ ਗਿਆ, ਦੋ ਘਰ ਨਹੀਂ ਹੈਗੇ। ਇਹਨਾਂ ਦੇ ਪੁੱਛਣ ਵਗ ਗਿਆ, ਮੈਂ ਕਿਹਾ ਚੱਲ ਮੈਂ ਇੱਧਰ ਪੁੱਛ ਲੈਂਦੀ ਹਾਂ।
ਅੱਛਾ ਅੱਛਾ, ਠੀਕ ਆ।
ਉਹ ਵੀ ਨਾਲ ਹੀ ਹੈ ਮੇਰੇ।
ਚਲੋ ਕੋਈ ਨਹੀਂ, ਆ ਜਾ, ਲੰਘਿਆ ਮੈਂ ਬਾਹਰ ਲਾ। ਚੱਲ ਘਰ ਦਿਖਾ ਦੂੰਗੀ ਮੈਂ ਤੈਨੂੰ। ਆ ਜਾ, ਇੱਥੇ ਬਹਿ ਜਾ। ਮੈਂ ਨਾ ਤੈਨੂੰ ਐਂ ਕਹਿੰਦੀ ਸੀਗੀ, ਕਮਰਾ ਤਾਂ ਮੈਂ ਤੈਨੂੰ ਦਿਖਾ ਦਿੰਨੀ ਆ, ਉਹਦੇ 'ਚ ਤਾਂ ਮੇਰਾ ਸਮਾਨ ਆ ਤੇ ਇੱਕ ਕਮਰਾ ਹੀ ਆ ਸਾਡੇ ਵਿਹਲਾ।
ਚਲ ਇੱਕ ਕਮਰਾ ਵੀ ਬਹੁਤ ਆ ਭੈਣੇ ਸਾਨੂੰ ਤਾਂ।
ਅੱਛਾ, ਤੇ ਤੇਰੇ ਘਰ ਵਾਲਾ ਕੀ ਕੰਮ ਕਾਰ ਕਰਦਾ?
ਉਹ ਤਾਂ ਭੈਣੇ ਕੰਮ ਤੇ ਲੱਗਿਆ ਹੋਇਆ, ਬੈਂਕ 'ਚ ਲੱਗਿਆ ਹੋਇਆ।
ਚਲ ਫਿਰ ਤਾਂ ਠੀਕ ਆ, ਉਹ ਤਾਂ ਚਲ ਕੋਈ ਨਹੀਂ। ਬਾਕੀ ਭੈਣੇ ਬਸ ਵਧੀਆ ਇੱਜ਼ਤਦਾਰ ਹੋਵੇ ਬੰਦਾ। ਤੇ ਇੱਕ ਗੱਲ, ਕੋਈ ਵੀ ਕਿਰਾਏਦਾਰ ਆਵੇ, ਵੈਸੇ ਤਾਂ ਮੈਂ ਕਦੇ ਕਿਸੇ ਨੂੰ ਕਿਰਾਏ ਤੇ ਕਮਰਾ ਦਿੱਤਾ ਨਹੀਂ, ਕਿਉਂਕਿ ਮੈਂ ਇਕੱਲੀ ਹਾਂ ਇਸ ਘਰ 'ਚ।
ਇਕੱਲੀ ਹੈ ਭੈਣੇ ਤੂੰ?
ਹਾਂ, ਪਰ ਮੈਂ ਇਕੱਲੀ ਬਹੁਤ ਆ, ਮੈਂ ਕੋਈ ਡਰਦੀ ਡੁਰਦੀ ਨਹੀਂ ਹੈਗੀ। ਉਹ ਤਾਂ ਚੱਲ ਆਏਂ ਆ ਵੀ ਸਾਰਾ ਦਿਨ ਮੈਂ ਚੁੱਪਚਾਪ ਜੇ ਫਿਰਦੀ ਰਹਿੰਦੀ ਸੁੰਨਸਾਨ ਜੀ ਆ, ਨਾਲੇ ਨਾ ਸਫਾਈ ਸਫੂਈ ਜੀ ਨਹੀਂ ਹੁੰਦੀ ਮੇਰੇ ਤੋਂ ਇੰਨੀ, ਬਿਮਾਰ ਜੀ ਰਹਿੰਦੀ ਆ ਮੈਂ, ਤਾਂ ਕਹਿੰਦੀ ਸੀ ਮੈਂ।
ਚਲ ਕੋਈ ਨਾ ਭੈਣੇ, ਸਫਾਈ ਤਾਂ ਮੈਂ ਕਰ ਲਿਆ ਕਰੂੰਗੀ।
ਹਾਂ, ਤੇ ਬਾਕੀ ਕੋਈ ਮੇਰੇ ਕੰਮ 'ਚ ਜਾਂ ਫਿਰ ਮੇਰੀ ਗੱਲ 'ਚ ਜ਼ਿਆਦਾ ਦਖਲਅੰਦਾਜ਼ੀ ਜੀ ਦੇਣ ਵਾਲਾ ਨਾ ਹੋਵੇ ਬੰਦਾ, ਉਹ ਵੀ ਮੈਨੂੰ ਪਸੰਦ ਨਹੀਂ।
ਲੈ ਭੈਣੇ, ਮੈਂ ਹੁਣ ਤੇਰੀ ਗੱਲ 'ਚ ਦਖਲਅੰਦਾਜ਼ੀ ਕੀ ਦੇਣੀ ਆ? ਇਹਦੀ ਗੱਲ ਤਾਂ
ਇੱਕ ਸਭ ਤੋਂ ਮੇਨ ਗੱਲ ਇਹ ਆ ਵੀ ਮੈਂ ਇੱਥੇ ਕਿੰਨੇ ਘਰ ਆ, ਮੈਂ ਕਿਸੇ ਘਰ ਨਾਲ ਨਹੀਂ ਵਰਤਦੀ। ਤੇ ਜੇ ਭਾਈ ਤੁਸੀਂ ਮੇਰੇ ਘਰੇ ਰਹਿਣਾ ਨਾ, ਮੈਂ ਕਿਸੇ ਦੇ ਆਉਣ ਜਾਣ ਦੇਵਾਂ। ਜਿਹੜੀ ਚੀਜ਼ ਦੀ ਲੋੜ ਆ ਮੇਰੇ ਤੋਂ ਮੰਗੋ ਤੁਸੀਂ।
ਚਲ ਠੀਕ ਆ ਭੈਣੇ, ਇਸ ਤਾਂ ਕਿਸੇ ਨਾਲ ਵਰਤਣਾ।
ਜੇ ਬਾਈ ਚਾਂਸ ਪੈਸਿਆਂ ਦੀ ਵੀ ਲੋੜ ਹੋਈ, ਉਹ ਵੀ ਮੈਂ ਮਦਦ ਕਰ ਦੂੰ, ਪਰ ਇੱਥੇ ਕਿਸੇ ਨੂੰ ਬੁਲਾਉਣਾ ਨਹੀਂ।
ਨਾ ਨਾ ਭੈਣੇ, ਮੈਂ ਤਾਂ ਕਿਸੇ ਨੂੰ ਨਹੀਂ ਬੁਲਾਉਂਦੀ ਹੈਗੀ। ਬਸ ਸਾਨੂੰ ਕਿਹੜਾ ਕਮਰਾ ਦਿਖਾ ਦੇ ਮੈਨੂੰ, ਫਿਰ ਐ ਨਹੀਂ ਪਤਾ ਜੇ ਇੱਥੇ ਅਸੀਂ ਪਹਿਲਾਂ ਰਹਿੰਦੇ ਸੀ, ਉਹ ਕਹੀ ਨੇ ਕਿ ਛੇਤੀ ਕਮਰਾ 'ਚ ਆਪਣਾ ਵਿਹਲਾ ਕਰੋ ਤੇ ਸਾਨੂੰ।
ਤੁਹਾਡਾ ਜੱਦੀ ਪਿੰਡ ਕਿਹੜਾ ਵਾ?
ਸਿੱਧੀ ਪਿੰਡ ਦਾ ਭੈਣੇ ਨਾਲ ਹੀ ਆ ਬਸ ਮੇਰੇ ਸੱਸ ਸਹੁਰੇ ਨਾਲ, ਬਸ ਉਹ ਬਸ ਪੁੱਛੀ ਨਾ ਭੈਣੇ ਮੇਰੀ ਕਹਾਣੀ ਤਾਂ।
ਚਲੋ ਕੋਈ ਨਹੀਂ, ਬਾਕੀ ਆਧਾਰ ਕਾਰਡ, ਵੋਟ ਬਣੀ ਆ ਤੁਹਾਡੀ?
ਹਾਂ ਭੈਣੇ, ਉਹ ਤਾਂ ਕੋਈ ਟੈਨਸ਼ਨ ਨਹੀਂ ਲੈ, ਤੈਨੂੰ ਸਾਰਾ ਕੁਝ ਦਿਖਾ ਕੇ ਫੇਰ ਹੀ ਬੈਠਾਂਗੇ ਅਸੀਂ।
ਹਾਂ ਚੱਲ ਤੈਨੂੰ ਕਮਰਾ ਦਿਖਾ ਦਿੰਦੀ ਆ, ਆ ਜਾ ਦਿਖਾਉਣੀ ਆ। ਆਹ ਕਮਰਾ ਤਾਂ ਭੈਣੇ ਮੇਰਾ ਆਪਦਾ ਗਾ, ਤੇ ਆਹ ਕਮਰਾ ਦੇਣਾ ਕਿਰਾਏ ਤੇ, ਜਮਾ ਖਾਲੀ ਆ।
ਠੀਕ ਹੈ ਭੈਣੇ। ਹਾਂ ਭੈਣੇ, ਕਮਰਾ ਤਾਂ ਖਾਲੀ ਆ।
ਹਾਂ।
ਹੁਣ ਭੈਣੇ ਮੈਂ ਕਹਿੰਦੀ ਜਿਵੇਂ ਹੁਣ ਤੇਰਾ ਇੱਧਰ ਸਮਾਨ ਪਿਆ ਗਾ, ਉਹ ਤੇਰਾ ਕਮਰਾ ਜਿਹੜੇ ਉਹ ਦੋ ਨੇ, ਮੈਨੂੰ ਜੇ ਉਹਨਾਂ ਚੋਂ ਦਿਖਾ ਦੇ ਨਾ ਲੱਭ ਕੇ ਠੀਕ ਹੋ ਜਾਂਦਾ।
ਹਾਂ, ਅੱਛਾ ਅੱਛਾ, ਆਹ ਹਾਂ, ਕੋਈ ਨਹੀਂ ਕੋਈ ਨਹੀਂ, ਆ ਇਹਦੇ ਚ ਤਾਂ ਮੈਂ ਆਹ ਕਮਰਾ ਤਾਂ ਮੈਂ ਦੇ ਦੂੰਗੀ, ਇਹ ਤਾਂ ਕੋਈ ਗੱਲ ਨਹੀਂ।
ਹਾਂ, ਇਹ ਨਾਲ ਆਪਣੇ ਆਹ ਕਮਰਾ ਵੀ ਦੇ ਦਿੰਦੀ, ਆਹ ਦੇ ਦਿੰਦੀ ਨਾਲ, ਅਸੀਂ ਆਹ ਸਾਈਡ ਜੀ ਤੇ ਹੋ ਜਾਂਦੇ, ਸੌਖਾ ਰਹਿਣਾ।
ਇੱਧਰ ਹੋ ਜਾ।
ਫਿਰ ਕੀ ਹੋ ਗਿਆ ਭੈਣੇ?
ਨਹੀਂ ਨਹੀਂ, ਮੈਂ ਕਹਿੰਦਾ ਵੀ ਤੂੰ ਖੜਕਾ ਕਰ, ਮਤਲਬ ਕਿ ਕੁਛ ਨਹੀਂ ਹੋਇਆ। ਇਹ ਕਮਰਾ ਨਹੀਂ ਮੈਂ ਦਿੰਦੀ, ਕਿਉਂਕਿ ਇਹ ਕਮਰਾ ਤਾਂ ਮੈਂ ਕਦੇ ਆਪ ਨਹੀਂ ਵਰਤਿਆ।
ਲੈ ਭੈਣੇ, ਮੈਂ ਤਾਂ ਆਪਣਾ ਕਿਰਾਇਆ ਹੀ ਦੇਣਾਗਾ।
ਗੱਲ ਕਿਰਾਇਆ ਦੇਣ ਵਾਲੀ ਨਹੀਂ ਹੈਗੀ, ਮੈਂ ਤੁਹਾਨੂੰ ਕਹਿੰਦੀ ਵੀ ਇਹ ਕਮਰਾ ਨਹੀਂ ਦਿੰਦੀ ਮੈਂ, ਇਹ ਕਮਰਾ ਨਹੀਂ ਮੈਂ ਦਿਖਾ ਸਕਦੀ। ਇਹ ਤੇ ਉਹ ਕਮਰਾ ਜਮਾ ਇੱਕੋ ਜਿਹਾ ਹੀ ਆ, ਬਾਕੀ ਇਹ ਕਮਰਾ ਹੋਵੇ ਜਾਂ ਉਹ, ਜੇ ਤੁਹਾਨੂੰ ਇਹਦਾ ਕੋਈ ਬਾਰ ਬੂਰ ਦਾ ਲੱਗਦਾ ਵੀ ਵਧੀਆ ਗਾ ਤੇ ਇਹੀ ਬਾਰ ਉਹਦੇ ਲੱਗਿਆ ਹੋਇਆ।
ਮੈਂ ਤਾਂ ਇਸ ਵਿੱਚ ਮੈਂ ਕਹਾ ਸਾਈਡ ਜੀ ਤੇ ਹੈਗਾ, ਚਲ ਉੱਧਰ ਤੇਰਾ ਸਮਾਨ ਉਹ ਤੁਸੀਂ ਵਰਤ ਲੈਂਦੇ, ਵੀ ਚਲ ਆਹ ਵੀ ਸ਼ਾਇਦ ਵਾਧੂ ਹੀ ਆ, ਹੁਣ ਤੂੰ ਕਹਿੰਦੀ ਆ ਕਮਰਾ ਇਹ ਦੇ ਦੂੰਗੀ ਮੈਂ, ਵੀ ਚੱਲ ਸਾਨੂੰ ਇਹ ਦੇ ਦਿੰਦੀ ਇੱਕ ਸਾਈਡ ਜੀ ਤੇ ਠੀਕ ਸੀਗਾ।
ਨਾ ਨਾ ਨਾ, ਇਹ ਕਮਰਾ ਨਹੀਂ ਭੈਣੇ ਮੈਂ ਦਿੰਦੀ। ਚਲ ਕੋਈ ਨਹੀਂ, ਫਿਰ ਤੁਸੀਂ ਕਿਸੇ ਦੇ ਹੋਰ ਦੇਖ ਲਓ।
ਨਾ ਨਾ ਭੈਣੇ, ਅਸੀਂ ਕਹਾ ਹੋਰ ਨਹੀਂ ਦੇਖਦੇ, ਚੱਲ ਸਾਨੂੰ ਤਾਂ ਫਿਰ ਉਹੀ ਕਮਰਾ ਦੇ ਦੇ।
ਹਾਂ ਤੇ ਮੇਰੀ ਗੱਲ ਸੁਣ, ਕਿਰਾਏ ਦੀ ਵੀ ਨਾ ਗੱਲ ਕਰ ਹੀ ਲੈ, ਬਾਕੀ ਕਿੰਨਾ ਕਿਰਾਇਆ ਦੇ ਦੇਂਗੀ ਤੂੰ ਮੈਨੂੰ ਉਹਦਾ?
ਚੱਲ ਭੈਣੇ, ਮੇਰੇ ਨਾਲ ਹੀ ਨੇ, ਫਿਰ ਇਹਨੂੰ ਬੋਲ ਮਾਰ ਲੈਂਦੀ ਆ ਮੈਂ।
ਨਾ ਕੋਈ ਨਾ, ਬੰਦਿਆਂ ਨਾਲ ਕੀ ਗੱਲ ਕਰਨੀ ਹੁੰਦੀ ਆ, ਜੇ ਸਾਡੇ ਕੋਈ ਬੰਦਾ ਹੁੰਦਾ ਤਾਂ ਬੰਦੇ ਨਾਲ ਗੱਲ ਕਰ ਲੈਂਦਾ, ਬੁੜੀ ਦੀ ਤਾਂ ਬੁੜੀ ਨਾਲ ਹੀ ਗੱਲ ਹੁੰਦੀ ਆ। ਵੈਸੇ ਤਾਂ ਇੱਥੇ 3-3 ਹਜ਼ਾਰ ਚ ਕਮਰੇ ਲੱਗੀ ਜਾਂਦੇ ਆ। ਚੱਲ ਫਿਰ ਵੀ ਮੈਨੂੰ ਤਾਂ ਠੀਕ ਲੱਗਦੀ ਆ, ਮਤਲਬ ਵੀ ਠੀਕ ਆ, ਨਰਮ ਆ, ਬਾਹਲੀ ਚੱਕਵੀਂ ਜੀ ਹੈ ਨਹੀਂ। ਚੱਲ ਜੇ ਤੂੰ ਮੈਨੂੰ 2500 ਵੀ ਦੇ ਦੇਂਗੀ ਨਾ ਤਾਂ ਵੀ ਕੋਈ ਮੈਨੂੰ ਉਹ ਨਹੀਂ ਹੈਗਾ, ਨੁਕਸਾਨ ਨਹੀਂ ਹੈਗਾ, ਕੋਈ ਘਾਟਾ ਨਹੀਂ ਪੈਂਦਾ ਇੰਨੇ ਕੁ ਨਾਲ। ਬਸ ਆਹ ਕਮਰੇ ਤੋਂ ਦੂਰ ਰਹੋ।
ਨਹੀਂ ਚੱਲ ਠੀਕ ਆ ਭੈਣੇ, ਜੇ ਤੂੰ ਮੈਨੂੰ ਹਾਂ ਕਹਿੰਦੀ ਆ ਮੈਂ ਇੱਧਰ ਨਹੀਂ ਆਉਂਦੀ, ਚੱਲ ਫਿਰ ਮੈਨੂੰ ਤਾਂ ਉਹੀ ਕਮਰਾ ਮਨਜ਼ੂਰ ਆ।
ਬਸ ਉਧਰ ਉਧਰ ਹੀ ਰਹਿਣਾ ਗਾ। ਕੋਈ ਨਹੀਂ, ਤੁਸੀਂ ਚੱਕ ਲਿਓ ਸਮਾਨ, ਕੋਈ ਗੱਲ ਨਹੀਂ, ਤੇ ਆਪਦੇ ਆਈਡੀ ਪ੍ਰੂਫ ਜ਼ਰੂਰ ਲੈ ਕੇ ਆਇਓ।
ਚੱਲ ਠੀਕ ਆ ਭੈਣੇ, ਕੋਈ ਚੱਕਰ ਹੀ ਨਹੀਂ ਭੈਣੇ, ਸਾਰਾ ਕੁਝ ਦਿਖਾ ਕੇ ਅਸੀਂ ਸਮਾਨ ਫੇਰ ਹੀ ਰੱਖਣਾ ਗਾ।
ਹਾਂ ਚੱਲ ਛੱਡ ਕੇ ਆਵਾਂ ਗੇਟ ਤੱਕ ਕੇ ਵਗ ਜਾਏਂਗੀ?
ਨਾ ਕੋਈ ਨਾ ਭੈਣੇ, ਮੈਂ ਚਲੀ ਜਾਊਂਗੀ।
ਕੋਈ ਨਹੀਂ, ਲੰਘ ਜਾ, ਲੈ ਆਇਓ ਸਮਾਨ, ਕੋਈ ਗੱਲ ਨਹੀਂ।
ਠੀਕ ਆ ਭੈਣੇ, ਕੋਈ ਨਾ।
ਓਹੋ, ਜਮਾਂ ਹੀ ਮਰਵਾਤੀ ਸੀ। ਇੰਨੇ ਸਾਲ ਹੋ ਗਏ ਮੈਨੂੰ, ਮੈਂ ਕਦੇ ਨਹੀਂ ਕਿਸੇ ਨੂੰ ਘਰ 'ਚ ਵੜਨ ਦਿੱਤਾ ਸੀਗਾ। ਮੈਂ ਕਿਹਾ ਚਲ ਕੋਈ ਨਹੀਂ, ਮੈਂ ਵੀ ਇਕੱਲੀ ਜੀ ਰਹਿੰਦੀ ਹਾਂ, ਵੀ ਚੱਲ ਕੋਲੇ ਸਹਾਰਾ ਹੋ ਜੂ। ਸਿੱਧਾ ਆਹੀ ਕਮਰੇ ਨੂੰ ਪੈ ਗਈ। ਸ਼ੁਕਰ ਆ, ਖੜਕਾ ਵੀ ਨਾ ਕਰਾਂ ਕਿਤੇ ਹੋਰ। ਚੱਲ ਉਹ ਤਾਂ ਗਈ, ਚੰਗਾ ਹੋ ਗਿਆ।
ਲੈ ਕੁੜੀ ਕਿਹੋ ਜਿਹੀ ਹੈ, ਮੈਨੂੰ ਤਾਂ ਅਜੀਬ ਜਿਹੀ ਲੱਗੀ। ਮੈਂ ਕਿਹਾ ਲੈ ਆਹ ਕਮਰਾ ਨਹੀਂ ਮੈਂ ਕਿਸੇ ਨੂੰ ਦੇ ਸਕਦੀ। ਮੈਂ ਤਾਂ ਹੀ ਕਿਹਾ ਸੀ ਮੈਨੂੰ ਸਾਈਡ ਤੇ ਦੇ ਦੇ ਕਮਰਾ, ਕਿ ਕਮਰਾ ਤਾਂ ਮੈਂ ਆਪ ਵੀ ਨਹੀਂ ਵਰਤਦੀ। ਮੈਨੂੰ ਸਮਝ ਨਹੀਂ ਆਉਂਦੀ ਵੀ ਗੱਲ ਕੀ ਹੈ। ਸੁਭਾਅ ਜਿਹਾ ਤਾਂ ਮੈਨੂੰ ਵਧੀਆ ਲੱਗਿਆ, ਪਰ ਇਹਦੀਆਂ ਗੱਲਾਂ ਸਹੀ ਨਹੀਂ ਲੱਗੀਆਂ ਮੈਨੂੰ। ਪਰ ਊਂ ਤਾਂ ਮੇਰੇ ਨਾਲ ਰਹੀ ਨਾ ਜਦੋਂ, ਆਪੇ ਪਤਾ ਲੱਗ ਜੂਗਾ। ਚਲ ਵਧੀਆ, ਇਕੱਲੀ ਆਉਂ ਪਰ ਹਨਾ ਜੇ ਬੰਦਿਆਂ 'ਚ ਤਾਂ ਮੇਰਾ ਵੀ ਨਹੀਂ ਲੋਟ ਆਉਣਾ ਸੀ, ਇਹ ਆਪਦੇ ਕੰਮ ਤੇ ਵਗ ਜਾ ਕਰੂਗਾ। ਚਲ ਅਸੀਂ ਦੋਨੇ ਜਣੀਆਂ ਹੋਇਆ ਕਰਾਂਗੀਆਂ, ਨਾਲੇ ਕੋਈ ਮੈਨੂੰ ਡਰ ਨਹੀਂ। ਚਲ ਠੀਕ ਆ, ਵਧੀਆ ਜਿਹਾ ਜਿਹਾ ਮਿਲ ਗਿਆ।
ਕਿਵੇਂ ਮਿਲ ਗਿਆ?
ਹਾਂ, ਮੈਨੂੰ ਤਾਂ ਮਿਲ ਗਿਆ ਕਮਰਾ। ਤੁਸੀਂ ਉੱਧਰ ਗਏ ਸੀ?
ਉਹ ਤਾਂ ਫਿੱਟ ਨਹੀਂ ਆਇਆ ਮਕਾਨ ਕੋਈ ਇੱਧਰ ਦਾ। ਕਿਵੇਂ ਆ ਫਿਰ?
ਕਮਰਾ ਤਾਂ ਵਧੀਆ ਲੱਗਿਆ ਮੈਨੂੰ, ਪਰ ਕੁੜੀ ਵੀ ਇਕੱਲੀ ਜਾਣੀ ਆ। ਪਰ ਮੈਨੂੰ ਇਹ ਨਹੀਂ ਪਤਾ ਇੱਥੋਂ ਦੀ ਕੁੜੀ ਆ ਕਿ ਨੂੰਹ ਆ। ਪਰ ਸੁਭਾਅ ਤਾਂ ਮੈਨੂੰ ਵਧੀਆ ਲੱਗਿਆ, ਪਰ ਉਹਦੀਆਂ ਗੱਲਾਂ ਅਜੀਬ ਜਿਹੀਆਂ ਲੱਗੀਆਂ ਮੈਨੂੰ।
ਚਲ ਆਪਾਂ ਗੱਲਾਂ ਤੋਂ ਕੀ ਲੈਣਾ, ਆਪਾਂ ਤਾਂ ਆਪਦੇ ਕਮਰੇ ਤਾਂ ਹੀ ਮਸਲਾ ਆ ਜਾਣਾ ਬਾ ਜਾਣਾ। ਬਾਕੀ ਸਿਰੇ ਤੂੰ ਦੇਖ ਜਿਹਨੇ ਰਹਿਣਾ ਹੈ। ਮੈਂ ਤਾਂ ਹੁਣ ਤੈਨੂੰ ਪਤਾ ਉੱਥੇ ਵਗ ਜਾ ਕਰੂੰ ਡਿਊਟੀ ਤੇ।
ਹਾਂ, ਉਹ ਤਾਂ ਠੀਕ ਆ, ਉਹ ਹੈਗੀ ਇਕੱਲੀ ਜਾਣੀ ਆ ਤੇ ਟਾਈਮ ਤਾਂ ਮੇਰਾ ਵਧੀਆ ਟੱਪੂਗਾ। ਉਹ ਐਂ ਕਹਿੰਦੀ ਸੀਗੀ ਇਹ ਸਮਾਨ 'ਚ ਹੈਜੀ ਧਰ ਲਓ।
ਹੂੰ। ਬਸ ਫਿਰ ਠੀਕ ਹੈ, ਆਪਾਂ ਸਮਾਨ ਅੱਜ ਚੱਕ ਲਿਆਉਣੇ ਹੈਗੇ।
ਹਾਂ, ਚੱਲ ਚੱਕ ਲਿਆਉਂਦੇ ਆਪਾਂ।
ਹੋਰ ਚੱਲ ਗਏ ਫਿਰ?
ਮੈਂ ਕਿਹਾ ਦੇਖ ਲੈਂਦਾ ਕਿਹੜਾ ਕਮਰਾ ਤੂੰ।
ਚਲ ਮੈਂ ਕੀ ਦੇਖਣਾ ਹੈ, ਜਦੋਂ ਤੂੰ ਰਹਿਣਾ ਤਾਂ ਤੂੰ ਹੈ ਇੱਥੇ, ਮੈਂ ਤਾਂ ਰਾਤ ਨੂੰ ਆਇਆ ਕਰਨਾ, ਤੜਕੇ ਟੱਪ ਜਾਇਆ ਕਰੂੰ।
ਚੱਲ ਠੀਕ ਹੈ ਫਿਰ, ਐਂ ਕਰ ਲੈ।
ਹੋਰ ਚੱਲ ਸਮਾਨ ਚੱਕ ਲਿਆਉਣੇ ਫਿਰ, ਹੋਰ ਤਾਂ ਕੀ ਗੱਲ?
ਹਾਂ, ਗੱਲ ਹੋ ਗਈ।
ਬਸ ਠੀਕ ਹੈ। ਗੱਲ ਸੁਣੋ ਪੁੱਤ, ਤੇ ਚੌੜ ਨਹੀਂ ਕਰਨੀ, ਚੰਗਾ?
ਠੀਕ ਆ।
ਚੰਗਾ ਅੰਸ਼, ਚੌੜ ਨਹੀਂ ਕਰਨੀ ਪੁੱਤ, ਚੰਗਾ?
ਹਾਂ ਪੁੱਤ, ਨਾਲੇ ਉਹ ਕਮਰੇ ਕੋਈ ਨਾ ਜਾਇਓ ਚੰਗਾ, ਜਿਹੜੇ ਨੂੰ ਜਿੰਦਾ ਲੱਗਿਆ ਹੋਇਆ, ਉੱਧਰ ਤਾਂ ਜਮੀ ਨਹੀਂ ਜਾਣਾ ਹੈਗਾ, ਫਿਰ
ਹਾਂ,
ਠੀਕ ਆ।
ਐਵੇਂ ਦੀਦੀ ਉਹ ਤੇਰੀ ਬੋਲੂਗੀ।
ਠੀਕ ਆ।
ਉਹ ਯਾਰ ਅਜੀਬ ਜੀ ਗੱਲ ਹੈਗੀ, ਦੇਖ ਨਾ ਵੀ ਐਡਾ ਵੱਡਾ ਘਰ ਤੇ ਰਹਿੰਦੀ ਇਹ ਇਕੱਲੀ ਕੁੜੀ ਹੈ।
ਉਹੀ ਤਾਂ ਗੱਲ ਆ, ਕਮਰੇ ਨੂੰ ਜਿੰਦਾ ਲਾ ਕੇ ਰੱਖਦੀ ਆ, ਉਹ ਵੀ ਇੱਕ ਕਮਰੇ ਨੂੰ।
ਹਾਂ, ਇੱਕ ਉਹ ਕਮਰੇ 'ਚ ਪਤਾ ਨਹੀਂ ਇਹ ਜਿਹਾ ਕੀ ਹੈ ਯਾਰ ਕਿ ਉਹਦੇ ਕੋਲੇ ਵੀ ਨਾ ਜਾਇਓ।
ਉਹੀ ਤਾਂ ਗੱਲ ਆ, ਉਹਦੇ ਮੈਨੂੰ ਵੀ ਐ ਉੱਡ ਕੇ ਜੇ ਪਈ, ਇੱਕ ਦਿਨ ਪਰਾਂ ਕਰਤਾ।
ਚੱਲ ਊਂ ਤਾਂ ਐਂ ਵੀ ਨਾ ਜੀ ਲੱਗਿਆ ਰਹੂ ਕਰੋ, ਇਹਦਾ ਵੀ ਜੀ ਲੱਗ ਜਾਇਆ ਕਰੂ ਨਾ, ਆਪਾਂ ਨੂੰ ਸੌਖਾ। ਪਰ ਐਂ ਵੀ ਗੱਲ ਸੋਚਣ ਵਾਲੀ ਹੈ ਨਾ ਵੀ ਇਹੋ ਜਿਹਾ ਜਦੋਂ ਆਪਾਂ ਘਰ 'ਚ ਬੈਠੇ ਹੈਗੇ ਹਨਾ, ਕੋਲੇ ਵੀ ਜਿੰਦੇ ਲਾ ਕੇ ਉੱਧਰ ਜਾਣਾ ਨਹੀਂ, ਵੀ ਇਹ ਗੱਲ ਪਤਾ ਨਹੀਂ ਕਿਵੇਂ ਮੈਂ ਸ਼ੱਕ ਜਿਹਾ ਜ਼ਾਹਿਰ ਹੁੰਦਾ ਹੈ।
ਚਲ ਕੋਈ ਨਾ, ਆਪਾਂ ਨੂੰ ਆਪੇ ਹੌਲੀ ਹੌਲੀ ਪਤਾ ਲੱਗ ਜੂਗਾ। ਪਤਾ ਤਾਂ ਲੱਗ ਹੀ ਜਾਣਾ ਵੀ ਕੀ ਗੱਲ ਹੈਗੀ। ਕਿੰਨਾ ਕੁ ਚਿਰ ਪੜਦਾ ਰਹੂ ਜਦੋਂ ਆਪਾਂ ਹੁਣ ਇਹਦੇ ਕੋਲੇ ਰਹਿੰਦੇ ਹਾਂ।
ਹਾਂ, ਕਿਉਂ ਹੁਣ ਜਿੰਦਾ ਲੱਗਿਆ, ਜਦੋਂ ਜਿੰਦਾ ਤਾਂ ਆਪਾਂ ਪੱਟ ਵੀ ਨਹੀਂ ਸਕਦੇ, ਕਿ ਕੋਲੇ ਵੀ ਨਹੀਂ ਜਾਣਾ।
ਕੀ ਪਤਾ ਇਹ ਜਾਣੇ ਬਸ ਜਾਂ ਰੱਬ ਜਾਣੇ ਵੀ ਕਿਉਂ ਜਿੰਦਾ ਲਾਇਆ।
ਚਾਹੇ ਆਪਾਂ ਤਾਂ ਕੀ ਲੈਣਾ, ਆਪਾਂ ਤਾਂ ਐਂ ਵੀ ਜਦ ਟਾਈਮ ਪਾਸ ਕਰ ਲਾਂਗੇ 4 ਮਹੀਨੇ, ਇੰਨੇ ਨਹੀਂ ਪਤਾ ਕਿਸੇ ਪਾਸੇ ਡਿਊਟੀ ਹੋਰ ਮਾਰਨ।
ਇਹ ਗੱਲ ਤਾਂ ਹੈਗੀ ਹੈ।
ਹਾਂ, ਠੀਕ ਹੈ ਨਾ ਪੁੱਤ, ਤੁਸੀਂ ਜਮਾਂ ਕੋਈ ਚੀਜ਼ ਦੇ ਹੱਥ ਨਹੀਂ ਲਾਉਣਾ ਨਹੀਂ ਦੇ, ਚੰਗਾ?
ਠੀਕ ਆ।
ਹਾਂ, ਆਪਣੇ ਸਮਾਨ ਨਾਲ ਕਮਰੇ 'ਚ ਬਹਿ ਕੇ ਖੇਡੀ ਜਾਇਆ ਕਰੋ।
ਠੀਕ ਆ।
ਬਾਹਲੇ ਸਿਆਣੇ ਪੁੱਤ ਹੈ ਮੇਰੇ।
ਆ ਗਈ ਭੈਣ?
ਮੈਂ ਤਾਂ ਆ ਗਈ। ਤੇ ਆਹ ਜਵਾਕ, ਅੱਛਾ ਆਹ ਤਾਂ ਤੇਰੇ ਘਰ ਵਾਲਾ ਹੈ। ਸਤਿ ਸ਼੍ਰੀ ਅਕਾਲ ਬਾਈ। ਜਦੋਂ ਮੈਂ ਸੀ ਘਰੇ ਤਾਂ ਤੂੰ ਇਕੱਲੀ ਆਈ ਸੀ, ਨਾਲੇ ਤੂੰ ਕਹਿੰਦੀ ਸੀ ਮੈਂ ਤੇ ਮੇਰੇ ਘਰ ਵਾਲਾ ਹੀ ਆ, ਤੇ ਆਹ ਜਵਾਕ ਤਾਂ ਤੂੰ ਮੈਨੂੰ ਦੱਸਿਆ ਹੀ ਨਹੀਂ ਸੀ।
ਹੋ ਭੈਣੇ, ਮੈਂ ਦੱਸਣੋਂ ਭੁੱਲ ਗਈ, ਇਹ ਤਾਂ ਹੁਣ ਜਵਾਕ ਮੇਰੀ ਨੇ, ਉਹ ਧਿਆਨ ਨਹੀਂ ਰਿਹਾ ਮੇਰਾ।
ਮੈਨੂੰ ਤੂੰ ਪਹਿਲਾਂ ਨਹੀਂ ਦੱਸਿਆ ਵੀ ਮੇਰੇ ਜਵਾਕ ਵੀ ਆ। ਨਾਲੇ ਜਵਾਕ ਰੌਲਾ ਬਾਹਲਾ ਪਾਉਂਦੇ ਹੁੰਦੇ ਆ।
ਨਹੀਂ ਨਹੀਂ ਭੈਣੇ, ਮੇਰੇ ਜਵਾਕ ਨਹੀਂ ਰੌਲਾ ਪਾਉਂਦੇ।
ਮੈਨੂੰ ਨਹੀਂ ਪਸੰਦ ਰੌਲਾ, ਤੇ ਨਾਲੇ ਸ਼ਰਾਰਤਾਂ ਵੀ ਬਹੁਤ ਕਰਦੇ ਹੁੰਦੇ ਆ ਜਵਾਕ। ਇਹਨਾਂ ਨੂੰ ਨਾ ਇੱਕ ਗੱਲ ਸਮਝਾ ਦੇ, ਉੱਚੀ ਆਵਾਜ਼ 'ਚ ਹੱਸਣਾ ਵੀ ਨਹੀਂ ਤੇ ਬੋਲਣਾ ਵੀ ਨਹੀਂ।
ਨਹੀਂ ਕੋਈ ਨਾ ਭੈਣੇ, ਮੈਂ ਸਾਰਾ ਕੁਝ ਸਮਝਾ ਦੂੰਗੀ ਇਹਨਾਂ ਨੂੰ।
ਹਾਂ, ਤੇ ਦੂਜੀ ਗੱਲ, ਜਿੱਥੋਂ ਇਹਨਾਂ ਨੂੰ ਰੋਕਿਆ ਜਾਊਗਾ ਨਾ ਤੇ ਇਹ ਰੁਕ ਜਾਣ।
ਕੋਈ ਨਾ ਭੈਣੇ, ਇਹ ਗੱਲ ਦੀ ਤੂੰ ਟੈਨਸ਼ਨ ਹੀ ਨਾ ਲੈ। ਮੇਰੇ ਜਵਾਕ ਤਾਂ ਜਿਵੇਂ ਮੈਂ ਇਹਨਾਂ ਨੂੰ ਕਹਿ ਦੂੰਗੀ ਨਾ, ਇਹ ਤਾਂ ਉਵੇਂ ਹੀ ਕਰਨਗੇ।
ਚੱਲ ਚੰਗੀ ਗੱਲ ਆ, ਉਵੇਂ ਹੀ ਕਰਨ ਤਾਂ ਵਧੀਆ ਗੱਲ ਆ। ਬਾਕੀ ਚੱਲ ਕੀ ਕਹਿ ਸਕਦੇ ਆ। ਮੈਨੂੰ ਤੂੰ ਪਹਿਲਾਂ ਦੱਸਿਆ ਹੀ ਨਹੀਂ, ਸ਼ਾਇਦ ਤੂੰ ਸਮਾਰ ਕੇ ਮੇਰੀ ਗੱਲ ਹੀ ਨਹੀਂ ਸੁਣੀ। ਮੈਂ ਤੈਨੂੰ ਪੁੱਛਿਆ ਸੀ ਵੀ ਤੁਹਾਡੀ ਫੈਮਿਲੀ 'ਚ ਕੌਣ ਕੌਣ ਆ ਭਾਈ ਤੁਸੀਂ, ਤੂੰ ਮੈਨੂੰ ਦੱਸ ਦਿੰਦੀ ਵੀ ਸਾਡੇ ਜਵਾਕ ਵੀ ਆ। ਜਵਾਕਾਂ ਦਾ ਕਾਹਤੋਂ ਲੁਕੋ ਰੱਖਿਆ?
ਨਹੀਂ ਭੈਣੇ, ਮੈਨੂੰ ਐ ਸੀ, ਮੈਂ ਕਿਹਾ ਤੂੰ ਨਣਦ ਜਾਂ ਸੱਸ ਵਗੈਰਾ ਪੁੱਛਦੀ ਹੋਵੇਗੀ। ਮੈਂ ਕਿਹਾ ਜਵਾਕ ਤਾਂ ਹੁਣ ਹਰੇਕ ਦੀ ਹੁੰਦੇ ਆ ਹਨਾ, ਮੈਂ ਤਾਂ ਕਰਕੇ ਬਸ ਦਿਮਾਗ 'ਚ ਹੀ ਗੱਲ ਨਿਕਲ ਗਈ।
ਬਸ ਆਪਦੇ ਕਮਰੇ 'ਚ ਹੀ ਰਹਿਣ ਤੇ ਇੱਥੇ ਵਿਹੜੇ 'ਚ ਬਹਿ ਜਾਇਆ ਕਰਨ, ਤੇ ਉੱਚੀ ਆਵਾਜ਼ 'ਚ ਰੌਲਾ ਰੂਲਾ ਨਾ ਪਾਉਣ। ਇਹਨਾਂ ਨੂੰ ਸਮਝਾ ਦੇ।
ਕੋਈ ਨਾ ਭੈਣੇ, ਸਮਝਾ ਦੂੰਗੀ।
ਮੈਨੂੰ ਰੌਲਾ ਪਸੰਦ ਨਹੀਂ।
ਨਾ ਨਾ, ਕੋਈ ਨਾ।
ਤੇ ਬਾਕੀ ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ, ਮੈਂ ਰਸੋਈ 'ਚੋਂ ਚੱਕ ਲਈ।
ਕੋਈ ਨਾ ਭੈਣੇ।
ਚੱਲ ਠੀਕ ਆ, ਹਾਂ ਕਰ ਦੇ ਸਫਾਈ ਜੀ।
ਹਾਂ ਬਸ ਇੱਧਰੋਂ ਹੀ ਰਹਿ ਗਈ ਭੈਣੇ, ਉੱਧਰ ਤਾਂ ਕਰਤੀ ਸਾਰੀ। ਲੈ, ਕਿਹੋ ਜਿਹੀ ਕੁੜੀ ਇਹ, ਆਖੇ ਮੈਨੂੰ ਜਵਾਕ ਨਹੀਂ ਪਸੰਦ। ਅੱਜ ਕੱਲ੍ਹ ਤਾਂ ਹਰੇਕ ਜਵਾਕਾਂ ਨੂੰ ਭਾਲਦੇ ਵੀ ਸਾਡੇ ਜਵਾਕ ਹੋਵੇ, ਜਵਾਕਾਂ ਦੀ ਖਾਤਰ ਆਪਾਂ ਕੀ ਕੁਛ ਨਹੀਂ ਕਰਦੇ। ਇਹ ਪਹਿਲੀ ਕੁੜੀ ਹੈ ਜਿਹੜੀ ਕਹਿੰਦੀ ਮੈਨੂੰ ਜਵਾਕ ਨਹੀਂ ਪਸੰਦ। ਜਵਾਕਾਂ ਦੀ ਥਾਂ ਤਾਂ ਆਪਾਂ ਸੌ ਥਾਈਂ ਨੱਕ ਰਗੜਦੇ ਹਾਂ। ਚਲੋ ਆਪਾਂ ਨੇ ਕੀ ਲੈਣਾ ਇਹ ਤੋਂ।
ਲੈ ਦੇਖੀ ਕਿੰਨੇ ਜਾਲੇ ਲੱਗੇ ਪਏ ਨੇਗੇ। ਹੁਣ ਤਾਂ ਭੈਣ ਤਾਂ ਅੰਦਰ ਜਾ ਕੇ ਪੈ ਗਈ। ਚੱਲ ਦੀਵਾਲੀ ਆ, ਆ ਜਾਲੇ ਜਿਹੇ ਮੜੇ ਝਾੜ ਹੀ ਦਿੰਦੀ ਆ, ਕੀ ਹੁੰਦਾ ਵਾ। ਹੁਣ ਤਾਂ ਉਹਨੇ ਆਖਿਆ ਸੀ ਇੱਧਰ ਆਉਣਾ ਨਹੀਂ ਹੈਗਾ।
ਕੀ ਹੋਇਆ? ਘਬਰਾਈ ਘਬਰਾਈ ਜਾਣੀ ਹੈ।
ਆਪਾਂ ਨਹੀਂ ਇੱਥੇ ਰਹਿੰਦੇ, ਆਪਾਂ ਨਹੀਂ ਇੱਥੇ ਰਹਿੰਦੇ।
ਕਿਉਂ, ਗੱਲ ਤਾਂ ਦੱਸ।
ਆਹ ਕਮਰੇ ਵਿੱਚ ਕੋਈ ਹੈਗਾ, ਪਤਾ ਨਹੀਂ ਕੌਣ ਹੈ, ਰੋਣ ਜਿਹੀ ਦੀ ਆਵਾਜ਼ ਆਉਂਦੀ ਆ। ਆਪਾਂ ਨਹੀਂ ਇੱਥੇ ਰਹਿਣਾ, ਆਪਾਂ ਚੱਲਾਂਗੇ ਇੱਥੋਂ।
ਕਮਾਲ ਕਰੀ ਨੇ, ਸਮਾਨ ਆਪਾਂ ਇਹ ਹੁਣ ਲਿਆਂਦਾ ਚੱਕ ਕੇ, ਇਹ ਕੱਲੀ ਰਹੀ ਜਾਂਦੀ ਐ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਡਰ ਜਿਹਾ ਲੱਗਣ ਲੱਗ ਗਿਆ। ਮੈਂ ਨਹੀਂ ਰਹਿਣਾ ਇੱਥੇ ਰਹਿਣਾ।
ਯਾਰ ਨਾ ਤੈਨੂੰ ਕੋਈ ਊਂ ਪੈ ਗਿਆ, ਇਹ ਕੱਲੀ ਤੇਰੇ ਨਾਲ ਆਪਣੇ ਨਾਲ ਛੋਟੀ ਹੈ ਤੇਰੇ ਨਾਲ ਕਿੰਨਾ, ਇਹ ਰਹੀ ਜਾਂਦੀ ਹੈਗੀ ਤੇ ਆਪਾਂ ਤਾਂ ਫੇਰ ਵੀ ਦੋ ਆਪਾਂ ਹੈਗੇ, ਦੋ ਜਵਾਕ ਹੈ।
ਕੀ ਪਤਾ ਇਹ 'ਚ ਕੀ ਹੈ ਜਿਹਨਾਂ ਨੇ ਜਿੰਦਾ ਲਾ ਰੱਖਿਆ। ਮੈਂ ਨਹੀਂ ਇੱਥੇ ਰਹਿੰਦੀ।
ਚੱਲ ਕੋਈ ਨਹੀਂ, ਤੂੰ ਆ ਜਾ, ਬਹਿ ਜਾ ਕਮਰੇ 'ਚ, ਪਾਣੀ ਧਾਣੀ ਪੀ ਲੈ।